ਆਜ਼ਾਦੀ ਤੋਂ ਬਾਅਦ ਸੂਬੇ ਵਿੱਚ ਬਣੀਆਂ ਸਰਕਾਰਾਂ ਦੀ ਅਣਦੇਖੀ ਕਾਰਨ ਨਹਿਰੀ ਪਾਣੀ ਤੋਂ ਵਿਹੂਣੇ ਪਿੰਡ ਨਾਗਰਾ ਦੇ ਕਿਸਾਨਾਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਵੱਡੀ ਰਾਹਤ ਦਿੰਦਿਆਂ ਇਸ ਪਿੰਡ ਲਈ 6.37 ਕਰੋੜ ਰੁਪਏ ਦੀ ਲਾਗਤ ਵਾਲੇ ਨਹਿਰੀ ਪਾਣੀ ਦੇ ਪ੍ਰੋਜੈਕਟ ਨੂੰ ਮਨਜ਼ੂਰ ਕਰਕੇ ਕਿਸਾਨੀ ਹਿੱਤਾਂ ਨੂੰ ਪ੍ਰਮੁੱਖਤਾ ਦਿੱਤੀ ਗਈ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਅੱਜ ਸੁਨਾਮ ਹਲਕੇ ਦੇ ਪਿੰਡ ਨਾਗਰਾ ਵਿਖੇ ਕਿਸਾਨੀ ਨੂੰ ਬਚਾਉਣ ਲਈ ਖੇਤੀਬਾੜੀ ਵਿੱਚ ਨਹਿਰੀ ਪਾਣੀ ਦੀ ਸੁਚੱਜੀ ਵਰਤੋਂ ਨੂੰ ਯਕੀਨੀ ਬਣਾਉਣ ਵਾਸਤੇ 6.37 ਕਰੋੜ ਰੁਪਏ ਦੀ ਲਾਗਤ ਨਾਲ 26 ਕਿਲੋਮੀਟਰ ਲੰਬੀ ਪਾਈਪਲਾਈਨ ਵਿਛਾਉਣ ਲਈ ਵਿਸ਼ੇਸ਼ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਦਿਆਂ ਕੀਤਾ। ਉਹਨਾਂ ਦੱਸਿਆ ਕਿ ਇਹਨਾਂ ਜ਼ਮੀਨਦੋਜ਼ ਪਾਈਪਲਾਈਨਾਂ ਰਾਹੀਂ ਤਕਰੀਬਨ 1350 ਕਿੱਲਿਆਂ ਨੂੰ ਨਹਿਰੀ ਪਾਣੀ ਮਿਲ ਸਕੇਗਾ। ਕੈਬਨਿਟ ਮੰਤਰੀ ਅਰੋੜਾ ਨੇ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਦੱਸਿਆ ਕਿ ਇਸ ਪ੍ਰੋਜੈਕਟ ਦੇ ਆਰੰਭ ਹੋਣ ਨਾਲ ਨਾਗਰਾ ਪਿੰਡ ਸੂਬੇ ਦਾ ਅਜਿਹਾ ਪਹਿਲਾ ਪਿੰਡ ਬਣ ਗਿਆ, ਜਿੱਥੇ ਸਿਰਫ ਇੱਕ ਪਿੰਡ ਵਿੱਚ ਇੰਨੀ ਵੱਡੀ ਰਾਸ਼ੀ ਨਾਲ ਨਹਿਰੀ ਪਾਣੀ ਦੀ ਖੇਤਾਂ ਤੱਕ ਪਹੁੰਚ ਸੰਬੰਧੀ ਇਹ ਪ੍ਰੋਜੈਕਟ ਮਾਨ ਸਰਕਾਰ ਵੱਲੋਂ ਮਨਜ਼ੂਰ ਕੀਤਾ ਗਿਆ ਹੈ।
ਦੇਖੋ, ਇਸ ਤਰ੍ਹਾਂ ਕਿ ਜਿਸ ਦਿਨ ਦੀ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸ ਦਿਨ ਤੋਂ ਹੀ ਅਸੀਂ ਲੋਕ ਜੋ ਪਿਛਲੇ ਸਮੇਂ ਤੇ ਪਿਛਲੇ 75 ਸਾਲਾਂ ਤੋਂ ਪੰਜਾਬ ਦੇ ਲੋਕਾਂ ਦੇ ਮਸਲੇ ਮੁੱਦੇ ਪੈਂਡਿੰਗ ਪਏ ਸੀਗੇ, ਜਿਨ੍ਹਾਂ ਵੱਲ ਕੋਈ ਵੀ ਸਰਕਾਰ ਨੇ ਗੌਰ ਨਹੀਂ ਫਰਮਾਈ ਹੈਗੀ, ਉਹਨਾਂ ਨੂੰ ਹੱਲ ਕਰਨ ਦੇ ਵਿੱਚ ਲੱਗੇ ਹੋਏ ਹਾਂ। ਪੰਜਾਬ ਦੀ ਜਿੰਦ ਜਾਨ ਕਿਸਾਨ ਹੈ, ਕਿਸਾਨ ਦੀ ਜਿੰਦ ਜਾਨ ਖੇਤ ਹੈ ਤੇ ਖੇਤ ਦੀ ਜਿੰਦ ਜਾਨ ਨਹਿਰੀ ਪਾਣੀ ਹੈ। ਹੁਣ ਤੱਕ ਦੀਆਂ ਸਰਕਾਰਾਂ ਤੇ ਲੀਡਰ ਕੋਈ ਆਪਦੇ ਆਪ ਨੂੰ ਪਾਣੀਆਂ ਦਾ ਮਸੀਹਾ, ਕੋਈ ਆਪਦੇ ਆਪ ਨੂੰ ਕਿਸਾਨਾਂ ਦਾ ਮਸੀਹਾ ਤਾਂ ਜ਼ਰੂਰ ਕਹਾਉਂਦੇ ਰਹੇ, ਪਰ ਇਹ ਪਹਿਲੀ ਵਾਰੀ ਹੋਇਆ ਕਿ ਕੋਈ ਪੰਜਾਬ ਦਾ ਮੁੱਖ ਮੰਤਰੀ ਆਪ ਕਿਸਾਨ ਦੀ ਮੁਸ਼ਕਿਲ ਸਮਝਦਾ ਹੋਇਆ ਉਹ ਹੱਲ ਪੰਜਾਬ ਦੇ ਕਿਸਾਨਾਂ ਦੇ ਮਸਲੇ ਕਰਨ ਲੱਗਿਆ। ਔਰ ਨਹਿਰੀ ਪਾਣੀ ਨੂੰ ਜਿਹਨੂੰ ਕਿ ਕਿਸਾਨ ਵੀਰ ਭੁੱਲਦੇ ਜਾ ਰਹੇ ਸੀਗੇ, ਉਹਨਾਂ ਨਹਿਰੀ ਖਾਲਿਆਂ ਨੂੰ ਦੁਬਾਰਾ ਮੁੜ ਸੁਰਜੀਤ ਕਰਨ ਦਾ ਕੰਮ ਜਿਹੜਾ ਉਹ 2 ਸਾਲ ਪਹਿਲਾਂ ਸ਼ੁਰੂ ਹੋਇਆ। ਇਸ ਤੋਂ ਪਹਿਲਾਂ 68 ਕਰੋੜ ਰੁਪਏ ਦੀਆਂ ਅੰਡਰਗਰਾਉਂਡ ਪਾਈਪਲਾਈਨਾਂ ਦਾ ਕੰਮ ਹੈ ਜਿਹੜਾ ਉਹ ਸਿਰਫ ਔਰ ਸਿਰਫ ਸੁਨਾਮ ਹਲਕੇ ਦੇ ਵਿੱਚ ਅਸੀਂ ਚਾਲੂ ਕਰਵਾ ਚੁੱਕੇ ਹਾਂ, ਜਿਹ 'ਚੋਂ 50% ਦਾ ਕੰਮ ਕੰਪਲੀਟ ਹੋ ਗਿਆ, 50% ਦਾ ਕੰਮ ਜਿਹੜਾ ਹੁਣ ਫਸਲ ਵੱਢੀ ਜਾਣ ਤੇ ਹੋ ਜਾਏਗਾ। ਤੇ ਅੱਜ ਦਾ ਜੋ ਪ੍ਰੋਜੈਕਟ ਹੈ, ਜੋ ਪਰਪਸ ਹੈ, ਮਕਸਦ ਹੈ ਨਾਗਰੇ ਪਿੰਡ ਆਉਣ ਦਾ, ਜਦੋਂ ਮੈਨੂੰ ਹਲਕੇ ਦੇ ਲੋਕਾਂ ਨੇ ਮਾਣ ਬਖਸ਼ਿਆ ਤੇ ਇਸ ਨਗਰ ਦੇ ਵਿੱਚ ਜਦੋਂ ਆਏ, ਇਲੈਕਸ਼ਨਾਂ ਤੋਂ ਪਹਿਲਾਂ ਵੀ ਇਹਨਾਂ ਦਾ ਇੱਕੋ ਹੀ ਹੁਕਮ ਸੀਗਾ ਕਿ ਜੀ ਸਾਡੇ ਤਕਰੀਬਨ 1350 ਕਿੱਲੇ ਨੂੰ ਪਾਣੀ ਨਹੀਂ ਲੱਗਦਾ ਹੈਗਾ, ਨਹਿਰੀ ਪਾਣੀ ਨਹੀਂ ਲੱਗਦਾ ਹੈਗਾ। ਤੇ ਉਸ ਦਿਨ ਤੋਂ ਹੀ ਅਸੀਂ ਇਹਦੇ ਉੱਪਰ ਜਦੋਜਹਿਦ ਸ਼ੁਰੂ ਕੀਤੀ ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 75 ਸਾਲਾਂ ਦੇ ਪੰਜਾਬ ਦੇ, ਆਜ਼ਾਦ ਭਾਰਤ ਦੇ 75 ਸਾਲਾਂ ਦੇ ਪੀਰੀਅਡ ਦੌਰਾਨ ਇਹ ਪਹਿਲੀ ਵਾਰੀ ਕਿਸੇ ਇੱਕ ਪਿੰਡ ਵਾਸਤੇ 6 ਕਰੋੜ 37 ਲੱਖ ਰੁਪਏ ਦਾ ਮੇਨ ਬ੍ਰਾਂਚ ਦੇ ਵਿੱਚੋਂ, ਘੱਗਰ ਬ੍ਰਾਂਚ ਪੈਂਦੀ ਹੈ ਇਹ, ਘੱਗਰ ਮੇਨ ਲਾਈਨ, ਇਹ ਤੋਂ 6 ਕਰੋੜ 37 ਲੱਖ ਰੁਪਏ ਦੇ ਨਾਲ ਤਕਰੀਬਨ 26 ਕਿਲੋਮੀਟਰ ਲੰਬੀ ਪਾਈਪਲਾਈਨ, 1350 ਕਿੱਲਾ, 1350 ਕਿੱਲਾ ਨਹਿਰੀ ਪਾਣੀ ਨਾਲ ਰਵੇਗਾ ਔਰ 260 ਘਰਾਂ ਨੂੰ ਇਹਦਾ ਫਾਇਦਾ ਜਿਹੜਾ ਉਹ ਹੋਏਗਾ। ਹੁਣ ਤੱਕ 75 ਸਾਲਾਂ ਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ, ਨਗਰ ਵਾਲੇ ਖੜੇ ਨੇ, ਪਿੰਡ ਵਾਲੇ, ਇਹਨਾਂ ਨੇ ਦੁਹਾਈਆਂ ਪਾਈਆਂ, ਪਰ ਕਿਸੇ ਸਰਕਾਰ ਨੇ ਇਹਨਾਂ ਦੀ ਸਾਰ ਨਹੀਂ ਸੁਣੀ ਹੈਗੀ। ਤੇ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ, ਮਾਣ ਹੈ ਕਿ ਇਸ ਕੰਮ ਨੂੰ ਸ਼ੁਰੂ ਕਰਨ ਦਾ ਸੁਭਾਗ ਹੈ ਜਿਹੜਾ ਉਹ ਮੈਨੂੰ ਪ੍ਰਾਪਤ ਹੋਇਆ। ਆ ਸਾਡੇ ਮਹਿਕਮੇ ਵਾਲੇ ਐਕਸੀਅਨ ਸਾਹਿਬ ਖੜੇ ਨੇ। ਇਹ ਅੱਜ ਸਵੇਰੇ ਸਾਡੀ ਗੱਲ ਚੱਲ ਰਹੀ ਸੀਗੀ, ਕਹਿੰਦੇ ਜੀ 60 ਸਾਲ ਦੀ ਸਰਵਿਸ ਤਾਂ ਸਾਡੇ ਪਰਿਵਾਰ ਦੀ ਹੋ ਗਈ, 20 ਸਾਲ ਤੁਹਾਨੂੰ ਹੋ ਗਈ ਜੀ ਸਰਵਿਸ ਦੇ ਵਿੱਚ ਤੇ 40 ਸਾਲ ਇਹਨਾਂ ਦੇ ਫਾਦਰ ਨੇ ਸਰਵਿਸ ਕੀਤੀ ਹੈ ਇਸੇ ਵਿਭਾਗ ਦੇ ਵਿੱਚ। ਪਰ 60 ਸਾਲਾਂ ਦੇ ਵਿੱਚ, 60 ਸਾਲਾਂ ਦੇ ਵਿੱਚ ਕੀ, 74 ਸਾਲਾਂ ਦੇ ਵਿੱਚ ਅੱਜ ਤੱਕ ਕੋਈ ਇੱਕ ਸਿੰਗਲ ਵੱਡਾ ਪ੍ਰੋਜੈਕਟ, ਇੰਨਾ ਵੱਡਾ ਪ੍ਰੋਜੈਕਟ ਪੂਰੇ ਪੰਜਾਬ ਦੇ ਵਿੱਚ ਮਨਜ਼ੂਰ ਨਹੀਂ ਹੋਇਆ ਹੈਗਾ, ਜਿਹਦੀ ਅੱਜ ਨਾਗਰੇ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੇ ਹਾਂ। ਸੋ ਸਾਰੇ ਨਗਰ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਔਰ ਮਹਿਕਮੇ ਨੂੰ ਵੀ ਇਹੀ ਬੇਨਤੀ ਹੈ, ਇਹੀ ਹਦਾਇਤਾਂ ਨੇ ਕਿ ਬੜੀ ਜਲਦ ਜਦੋਂ ਹੀ ਫਸਲਾਂ ਵੱਢੀਆਂ ਜਾਂਦੀਆਂ ਨੇ, ਇਮੀਡੀਏਟਲੀ ਕੰਮ ਤਾਂ ਹੁਣ ਤੋਂ ਹੀ ਸ਼ੁਰੂ ਹੋ ਜਾਏਗਾ, ਪਰ ਜਲਦ ਤੋਂ ਜਲਦ ਇਹ ਕੰਮ ਹੈ ਜਿਹੜਾ ਇਹ ਪੂਰਾ ਕੀਤਾ ਜਾਵੇ, ਤਾਂ ਕਿ ਜੋ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡਾ ਸਾਰਿਆਂ ਦਾ ਸੁਪਨਾ ਹੈ ਕਿ ਹਰ ਖੇਤ ਨੂੰ ਨਹਿਰੀ ਪਾਣੀ ਹੈ ਜਿਹੜਾ ਉਹ ਪਹੁੰਚੇ, ਤੇ ਤਾਂ ਹੀ ਪੰਜਾਬ ਨੂੰ ਅਸਲ ਮਾਇਨੇ ਦੇ ਵਿੱਚ ਰੰਗਲਾ ਪੰਜਾਬ ਆਪਾਂ ਬਣਾ ਸਕਦੇ ਹਾਂ।